ਹਰ ਵੇਲੇ ਆਕੜਾਂ 'ਚ ਰਹਿਣ ਵਾਲਿਆ, ਕਦੀ ਗੌਰ ਤੂੰ ਕਰੀ, ਮੇਰਾ ਵੀ ਤੇ ਦਿਲ ਹੋਣਾ ਬਹੁਤ ਦੁਖਦਾ, ਤਾਂ ਵੀ ਜਾਨੀ ਆਂ ਜਰੀ। ਹਰ ਇੱਕ ਤੇਰੀ ਮੈਂ ਤੇ ਗੱਲ। ਤੇ ਜਦੋਂ ਉਹਨਾਂ ਨੇ ਦੇਖਿਆ ਕਿ ਫਸਟ ਟਾਈਮ ਵਿਦਆਊਟ ਸਪੋਰਟ ਇਹ ਸਟੇਜ ਤੇ ਗਾ ਰਹੀ ਔਰ ਲੋਕਾਂ ਨੇ ਬਹੁਤ ਸਪੋਰਟ ਕੀਤਾ ਮੈਨੂੰ ਉਸ ਟਾਈਮ ਤੇ, ਲੋਕ ਤਾੜੀਆਂ ਮਾਰ ਰਹੇ ਸੀ ਉੱਪਰ ਬਾਹਾਂ ਖੜੀਆਂ ਕਰਕੇ। ਸੋ ਉਸ ਤੋਂ ਬਾਅਦ ਵਿੱਚ ਫਿਰ ਮੈਂ ਪਿੱਛੇ ਕਦੀ ਮੁੜ ਕੇ ਨਹੀਂ ਦੇਖਿਆ ਵੀ ਆਪਾਂ ਗਾਇਆ ਹੀ ਆ, ਤੇ ਪਾਪਾ ਨੇ ਵੀ ਨਹੀਂ ਕਦੀ ਫਿਰ ਮਨਾ ਕੀਤਾ। ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਸਪੋਰਟਿਵ ਰਹੇ ਆ ਲੈ ਕੇ, ਮੇਰੀ ਸਿੰਗਿੰਗ ਨੂੰ ਲੈ ਕੇ ਤਾਂ ਬਹੁਤ ਹੀ ਜ਼ਿਆਦਾ ਸਪੋਰਟਿਵ ਰਹੇ ਆ। ਉਹਨਾਂ ਨੇ ਸਗੋਂ ਮੈਨੂੰ ਇੱਥੇ ਤੱਕ ਵੀ ਕਿਹਾ ਕਿ ਵੀ ਤੁਹਾਡੀ ਸਿੰਗਿੰਗ ਇਸ ਤੁਹਾਡਾ ਸਿਰਫ ਸੁਪਨਾ ਨਹੀਂ ਹੈਗਾ, ਇਹ ਮੇਰਾ ਵੀ ਸੁਪਨਾ ਆ। ਸੋ ਹਮੇਸ਼ਾ ਮੇਰੇ ਨਾਲ ਖੜੇ ਆ, ਮੇਰਾ ਸਾਰਾ ਕੰਮ ਉਹ ਮੈਨੇਜ ਕਰਦੇ ਆ। ਮੇਰੇ ਸ਼ੋਜ਼, ਮਤਲਬ ਕਿ ਕੋਈ ਵੀ ਸ਼ੋਅ ਸਾਨੂੰ ਆਉਂਦਾ ਹੈ, ਮੇਰੀ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਸਾਰੀਆਂ ਜਿਹੜੀਆਂ ਮੇਰੇ ਪੋਸਟ ਤੱਕ ਵੀ ਉਹੀ ਸ਼ੇਅਰ ਕਰਦੇ ਨੇ। ਸੋ ਜੇ ਉਹ ਹੈ ਤਾਂ ਮੇਰੀ ਸਿੰਗਿੰਗ ਅੱਗੇ ਤੋਂ ਅੱਗੇ ਹੋਰ ਗਰੋ ਕਰ ਰਹੀ ਆ। ਆਈਡਲ ਸਰ, ਮਤਲਬ ਸਾਰੇ ਸਿੰਗਰ ਬਾ ਕਮਾਲ ਆ, ਬਟ ਫਿਰ ਵੀ ਜੇਕਰ ਮੈਂ ਪਾਰਟਿਕੂਲਰ ਚੂਜ਼ ਕਰਨਾ ਹੋਵੇ ਤਾਂ ਮੈਂ ਨਾ ਮਾਸਟਰ ਸਲੀਮ ਜੀ ਨੂੰ ਬਹੁਤ ਯੂਜ਼ੁਅਲ ਸੁਣ, ਮਤਲਬ ਮੈਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੀ ਹੈਗੀ। ਕੋਈ ਇੱਦਾਂ ਕੋਈ Song ਹੋਵੇ ਨਾ ਜਿੱਦਾਂ ਮਤਲਬ ਕਿ ਕੋਈ ਬੰਦਾ ਇੱਦਾਂ ਰੀਲ ਸਕਰੋਲ ਕਰਦਾ ਕਰਦਾ ਕਰਦਾ, ਬਟ ਜਿੱਥੇ ਮਾਸਟਰ ਸਲੀਮ ਜੀ ਆਉਂਦੇ ਫਿਰ ਉੱਥੇ ਮਤਲਬ ਮੈਨੂੰ ਸੁਣਨਾ ਜ਼ਰੂਰੀ ਹੋ ਜਾਂਦਾ ਆ। ਇੱਕ ਗਾਣਾ ਮੈਂ ਜ਼ਰੂਰ ਸੁਣਾਉਂਗੀ ਜਿਹੜਾ ਮੈਂ ਬਹੁਤ ਨਾਰਮਲ ਗਾਉਂਦੀ ਆ ਉਹਨਾਂ ਦੇ ਲਈ ਵੀ। ਢੋਲਣਾ ਜ਼ਰਾ ਮੁਖੜੇ ਦੀ ਚਾਬੀ ਉਰਾਂ ਕਰ ਵੇ, ਉਰਾਂ ਕਰ ਵੇ, ਮੈਂ ਦਿਲ ਵਾਲਾ ਬੂਹਾ ਖੋਲਣਾ। ਢੋਲਣਾ ਜ਼ਰਾ ਮੁਖੜੇ ਦੀ ਚਾਬੀ ਉਰਾਂ ਕਰ ਵੇ, ਉਰਾਂ ਕਰ ਵੇ, ਮੈਂ ਦਿਲ ਵਾਲਾ ਬੂਹਾ ਖੋਲਣਾ। ਢੋਲਣਾ ਵੇ ਢੋਲਣਾ। ਮੇਰਾ ਬਰਥਡੇ ਆ ਜਾਂ ਮੇਰੇ ਹਸਬੈਂਡ ਦਾ ਬਰਥਡੇ ਆ, ਕਿਸੇ ਬੱਚੇ ਦਾ ਬਰਥਡੇ ਆ, ਤਾਂ ਬੇਸਿਕਲੀ ਬੱਚੇ ਪਾਰਟਿਕੂਲਰਲੀ ਮੇਰੇ ਕੋਲ ਆਉਂਦੇ, ਮੈਡਮ ਅੱਜ Song ਸੁਣਨਾ ਤੁਹਾਡੇ ਤੋਂ। ਫਿਰ ਉਦੋਂ ਨਹੀਂ ਮੈਂ ਰੋਕ ਸਕਦੀ ਆਪਣੇ ਆਪ ਨੂੰ ਔਰ ਮੈਂ ਫਿਰ ਗਾ ਹੀ ਦਿੰਦੀ ਹਾਂ। ਅਦਰਵਾਈਜ਼ ਤਾਂ ਮੈਂ ਕਲਾਸ 'ਚ ਤਾਂ ਕਦੀ ਨਹੀਂ, ਫਿਰ ਸਟ੍ਰਿਕਟ ਰਹਿਣਾ ਪੈਂਦਾ ਨਾ ਬੱਚਿਆਂ ਦੇ ਨਾਲ, ਇਸ ਕਰਕੇ ਫਿਰ ਉੱਥੇ ਥੋੜ੍ਹਾ ਕੰਟਰੋਲ ਕਰਦੀ, ਉਹ ਵੀ ਕਦੀ ਕਦੀ ਗਾ ਹੀ ਹੋ ਜਾਂਦਾ ਮੇਰੇ ਕੋਲ ਮੂੰਹ 'ਚ।
ਸੋ ਤੁਸੀਂ ਕਦੀ ਮਾਸਟਰ ਸਲੀਮ ਨੂੰ ਮਿਲੇ ਆ?
ਹਾਂਜੀ, ਬਹੁਤ ਵਾਰੀ ਮਿਲਿਆ and I personally feel like ਬੜਾ ਮੈਨੂੰ ਨਾ ਡਿਵਾਈਨ ਜਿਹੀ ਫੀਲਿੰਗ ਆਉਂਦੀ ਉਹਨਾਂ ਤੋਂ, ਉਹਨਾਂ ਨੂੰ ਮਿਲ ਕੇ। ਮਤਲਬ ਉਹਨਾਂ ਦੀ ਕਲਾ ਬਹੁਤ ਐਕਸਟਰੀਮ ਲੈਵਲ ਆ ਤੇ ਮੈਨੂੰ ਬਹੁਤ ਪਸੰਦ ਆ ਉਹ। ਮੈਂ ਉਹਨਾਂ ਨੂੰ ਮਿਲੀ ਹਾਂ, ਵੋਇਸ ਆਫ punjab 'ਚ ਕਾਫੀ ਵਾਰ ਮਿਲੀ ਹਾਂ ਔਰ ਸਟੇਜ ਸ਼ੋਅ ਕਰਦੇ ਵੀ। ਮਤਲਬ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਕਿ ਜਦੋਂ ਮੈਂ ਉਹਨਾਂ ਨੂੰ ਮਿਲਾਂ, ਉਹ ਮੈਨੂੰ ਕਦੇ ਇੱਦਾਂ ਨਹੀਂ ਕਹਿੰਦੇ ਕਿ ਕੌਣ ਆ। ਪਾਪਾ ਦੇ ਨਾਲ ਥੋੜ੍ਹਾ ਜਿਹਾ ਮੇਰੀ ਹੋਈ ਆ ਕਿ ਨਹੀਂ ਮੈਂ ਗਾਉਣਾ ਹੀ ਗਾਉਣਾ ਆ, ਉਹਨਾਂ ਨਾਲ ਮੇਰੀ ਬਹਿਸ ਵੀ ਹੋਈ ਕਿ ਨਹੀਂ ਮੈਂ ਗਾਉਣਾ, ਮੈਂ ਰੋਟੀ ਤੱਕ ਵੀ ਛੱਡੀ ਹੋਈ ਆ ਸਿੰਗਿੰਗ ਲਈ। ਕਦੇ ਇਕੱਲੇ ਨਹੀਂ ਛੱਡਦੇ ਮੈਨੂੰ, ਉਹ ਮੇਰੇ ਨਾਲ ਹੀ ਹੁੰਦੇ ਆ। ਸੋ ਹੁਣ ਵੀ ਉਹ ਇੰਟਰਵਿਊ ਦੇ ਲਈ ਆਏ ਆ ਕੈਮਰੇ ਦੀ ਬੈਕ ਸਾਈਡ ਤੇ। ਨਾਰਮਲ ਫਾਈਟ ਤਾਂ ਸਾਡੀ ਚੱਲਦੀ ਆ, ਮਤਲਬ ਅਸੀਂ ਡੋਮੀਨੇਟ ਨਹੀਂ ਇੱਕ ਦੂਸਰੇ ਨੂੰ ਕਰਦੇ, ਅਸੀਂ ਇਕੁਅਲ ਚੱਲਦੇ ਆ। ਜੇ ਸਾਡੇ 'ਚ ਕੋਈ ਅਣਬਣ ਹੋ ਵੀ ਜਾਵੇ ਤਾਂ ਅਸੀਂ ਲੜ ਵੀ ਪਈਦਾ ਆ, ਬਟ ਇੱਦਾਂ ਨਹੀਂ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਹੀ ਗੁੱਸੇ ਹੋ ਗਏ ਆ। ਵੇ ਢੋਲਾ ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਏ ਹੀਰ ਰਾਂਝਣਾ, ਵੇ ਢੋਲਾ ਫੜ ਵੰਝਲੀ ਬਦਲ। ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ। ਮੇਰੀਆਂ ਰੀਲਸ ਨੂੰ ਲਾਈਕ ਕਰਦੇ ਰਹੋ, ਸੋਸ਼ਲ ਮੀਡੀਆ ਨੂੰ ਸਪੋਰਟ ਕਰਦੇ ਰਹੋ। So thank you so much and ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਆਹ ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।
ਸੋ Sanjha Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਰਾਹੁਲ। ਸੋ ਅੱਜ ਅਸੀਂ ਤੁਹਾਨੂੰ ਇਹੋ ਜਿਹੀ ਲੇਡੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਆਪਣੀ ਬਹੁਤ ਹੀ ਮਿੱਠੀ ਆਵਾਜ਼ ਦੇ ਨਾਲ ਤੁਹਾਡਾ ਦਿਲ ਜਿੱਤ ਸਕਦੀ ਹੈ। ਸੋ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਤੁਹਾਡਾ?
ilahisohal।
ਸੋ ਅਕਸਰ ਤੁਹਾਨੂੰ ਦੇਖਿਆ ਵਾ ਅਸੀਂ ਰੀਲਾਂ ਦੇ ਵਿੱਚ ਕਿ ਤੁਹਾਡੀ ਬਹੁਤ ਮਿੱਠੀ ਆਵਾਜ਼ ਆ, ਸੋ ਤੁਹਾਨੂੰ ਗਾਉਣ ਦਾ ਬੜਾ ਸ਼ੌਂਕ ਆ।
ਜੀ, ਡੈਫੀਨਿਟਲੀ।
ਸੋ ਤੁਹਾਨੂੰ ਇਹ ਸ਼ੌਂਕ ਕਦੋਂ ਤੋਂ ਪਿਆ ਹੈ ਗਾਉਣ ਦਾ?
ਸਰ, ਮੈਨੂੰ ਇਹ ਸ਼ੌਂਕ 2009 ਤੋਂ ਬੇਸਿਕਲੀ ਪਿਆ ਆ। ਮਤਲਬ ਉਦੋਂ ਮੈਂ ਸਾਰੇ ਗਾਮਾ ਪਾ ਦੇਖਦੀ ਸੀਗੀ ਫੈਮਿਲੀ ਦੇ ਨਾਲ, ਤੇ ਉਸ ਤੋਂ ਬਾਅਦ ਚੋਂ ਕਿਉਰਿਓਸਿਟੀ ਮੇਰੀ ਜਦੋਂ ਦੀ ਜਾਗੀ ਆ, ਮਤਲਬ ਕਦੀ ਬੁਝੀ ਨਹੀਂ ਹੈਗੀ, ਉਹ ਹੋਰ ਤੇ ਹੋਰ ਵੱਧਦੀ ਰਹੀ ਆ।
ਤੁਹਾਨੂੰ ਕਦੀ ਕਿਸੇ ਘਰ ਦੇ ਨੇ ਨਹੀਂ ਮੈਂਬਰ ਨੇ ਰੋਕਿਆ ਕਿ ਤੂੰ ਸਿੰਗਿੰਗ ਲਾਈਨ 'ਚ ਕਿਉਂ ਤੁਸੀਂ ਜਾਣਾ ਵਾ ਤੇ ਇਹ ਕੰਮ ਚੰਗਾ ਨਹੀਂ ਹੈਗਾ?
ਜੀ ਜ਼ਰੂਰ ਸਰ, ਕਿਉਂਕਿ ਤੁਹਾਨੂੰ ਪਤਾ ਹੀ ਆ ਲੜਕੀ ਦੇ ਲਈ ਸਪੈਸ਼ਲੀ ਐਂਟਰਟੇਨਿੰਗ ਫੀਲਡ ਵਿੱਚ ਆਉਣਾ ਬਹੁਤ ਔਖਾ ਹੁੰਦਾ ਆ। ਸਭ ਤੋਂ ਪਹਿਲੀ ਜੰਗ ਤਾਂ ਘਰਦਿਆਂ ਨਾਲ ਹੀ ਹੁੰਦੀ ਆ, ਤੇ ਡੈਫੀਨੇਟਲੀ ਮੈਨੂੰ ਵੀ ਮਨਾ ਕੀਤਾ ਗਿਆ। ਮੈਂ 2009 ਤੋਂ ਜੇ ਚਾਹੁੰਦੀ ਤੇ ਜੇ ਗਾਉਂਦੀ ਹੁੰਦੀ ਤੇ ਸ਼ਾਇਦ ਹੁਣ ਨੂੰ ਮੈਂ ਕਿਤੇ ਦੀ ਕਿਤੇ ਪਹੁੰਚਣਾ ਸੀ, ਬਟ ਮੇਰੇ ਪਾਪਾ ਬੇਸਿਕਲੀ ਚਾਹੁੰਦੇ ਸੀ ਕਿ ਮੈਂ ਡਾਕਟਰ ਬਣਾ, ਤੇ ਉਹ ਚੀਜ਼ ਮੈਨੂੰ ਉੱਪਰੋਂ ਲੰਘ ਜਾਂਦੀ ਸੀ। ਹਾਲਾਂਕਿ ਮੈਂ ਪੜ੍ਹਾਈ 'ਚ ਬਹੁਤ ਵਧੀਆ ਸੀਗੀ, ਬਟ ਫਿਰ ਵੀ ਸਿੰਗਿੰਗ ਨੇ ਮੈਨੂੰ ਕਦੀ ਪੜ੍ਹਾਈ ਵਿੱਚ ਉਸ ਲੈਵਲ 'ਤੇ ਪਹੁੰਚਣ ਹੀ ਨਹੀਂ ਦਿੱਤਾ, ਤਾਂ ਮੈਂ ਪੜ੍ਹਦੀ ਹੋਈ ਵੀ ਗਾਉਂਦੀ ਹੁੰਦੀ ਸੀਗੀ। ਤੋ ਪਾਪਾ ਦੇ ਨਾਲ ਥੋੜ੍ਹਾ ਜਿਹਾ ਮੇਰੀ ਹੋਈ ਆ ਕਿ ਨਹੀਂ ਮੈਂ ਗਾਉਣਾ ਹੀ ਗਾਉਣਾ ਆ। ਉਹਨਾਂ ਨਾਲ ਮੇਰੀ ਬਹਿਸ ਵੀ ਹੋਈ ਕਿ ਨਹੀਂ ਮੈਂ ਗਾਉਣਾ, ਮੈਂ ਰੋਟੀ ਤੱਕ ਵੀ ਛੱਡੀ ਹੋਈ ਆ ਸਿੰਗਿੰਗ ਲਈ। ਤੋ ਯਾ ਇਹ ਚੀਜ਼ਾਂ ਮੈਨੂੰ ਫੇਸ ਕਰਨੀਆਂ ਪਈਆਂ।
ਸੋ ਮੈਡਮ, ਕਦੀ ਤੁਸੀਂ ਆਡੀਸ਼ਨ ਦੇਣ ਦਾ ਨਹੀਂ ਸੋਚਿਆ ਕਿ ਮੈਂ ਆਡੀਸ਼ਨ ਦੇ ਕੇ ਕਿ ਆਪਣੀ ਸਿੰਗਿੰਗ ਨੂੰ ਲੈ ਕੇ ਅੱਗੇ ਜਾਵਾਂ?
ਜੀ ਸਰ, ਡੈਫੀਨੇਟਲੀ। ਮੈਂ ਵੌਇਸ ਆਫ Punjab ਸੀਜ਼ਨ 5 ਦੇ ਵੀ ਆਡੀਸ਼ਨ ਦਿੱਤੇ ਆ, 7 ਦੇ ਵੀ ਦਿੱਤੇ ਆ ਐਂਡ 9 'ਚ ਵੀ ਗਈ ਸੀਗੀ। 5 'ਚ ਤਾਂ ਮੈਂ ਬਹੁਤ ਹੀ ਜ਼ਿਆਦਾ ਬਿਗਨਰ ਸੀਗੀ, ਸੋ ਮੈਨੂੰ ਇੰਨਾ ਜ਼ਿਆਦਾ ਕੁਛ ਪਤਾ ਵੀ ਨਹੀਂ ਸੀਗਾ, ਬਟ ਹਾਊਐਵਰ ਮੈਂ ਮੈਗਾ ਆਡੀਸ਼ਨ ਤੱਕ ਗਈ ਸੀਗੀ, ਚੰਡੀਗੜ੍ਹ ਮੈਗਾ ਆਡੀਸ਼ਨ ਤੱਕ ਗਈ ਸੀਗੀ, ਤੇ ਫਿਰ 7 ਵਿੱਚ ਮੈਂ ਟੌਪ 12 ਤੱਕ ਰਹੀ ਸੀਗੀ ਤੇ 9 ਵਿੱਚ ਮੈਂ ਟੌਪ 7 ਸੀਗੀ, ਸੈਮੀ ਫਾਈਨਲਿਸਟ ਸੀਗੀ ਜੀ।
ਤੇ ਕੋਈ ਆਪਣਾ ਕੋਈ ਫੇਵਰੇਟ Song ਹੀ ਸੁਣਾ ਦਿਓ ਫਿਰ।
ਮੇਰੇ ਵੈਸੇ ਬਹੁਤ ਸਾਰੇ ਫੇਵਰੇਟ Song ਆ, ਬਟ ਉਹਨਾਂ ਵਿੱਚੋਂ ਮੈਂ ਇੱਕ ਜ਼ਰੂਰ ਸੁਣਾਉਂਗੀ ਜਿਹਦੇ ਤੇ ਕਿ ਮੈਨੂੰ ਸਟੈਂਡਿੰਗ ਓਵੇਸ਼ਨ ਮਿਲੀ ਸੀਗੀ, ਸੋ ਮੈਂ ਉਹ ਸੁਣਾਉਣੀ ਤੁਹਾਨੂੰ। ਹਰ ਵੇਲੇ ਆਕੜਾਂ 'ਚ ਰਹਿਣ ਵਾਲਿਆ, ਕਦੀ ਗੌਰ ਤੂੰ ਕਰੀ। ਮੇਰਾ ਵੀ ਤੇ ਦਿਲ ਹੋਣਾ ਬਹੁਤ ਦੁਖਦਾ, ਤਾਂ ਵੀ ਜਾਨੀ ਆਂ ਜਰੀ। ਹਰ ਇੱਕ ਤੇਰੀ ਮੈਂ ਤੇ ਗੱਲ ਵੈਰੀਓ ਹੱਸ ਸਹਿਣ ਵਾਲੀ ਸੀ, ਹਾਂ ਸਹਿਣ ਵਾਲੀ ਸੀ। ਹੁਣ ਵੱਖ ਹੋਏ ਤਾਂ ਤੂੰ ਬਹਿ ਕੇ ਸੋਚ ਲਈਂ, ਤੇਰੀ ਗਲਤੀ ਤੇ ਮੈਂ ਸੌਰੀ ਕਹਿਣ ਵਾਲੀ ਸੀ। ਹੁਣ ਵੱਖ ਹੋਏ ਤਾਂ ਤੂੰ ਬਹਿ ਕੇ ਸੋਚ ਲਈਂ, ਤੇਰੀ ਗਲਤੀ ਤੇ ਮੈਂ ਸੌਰੀ ਕਹਿਣ ਵਾਲੀ ਸੀ, ਮੈਂ ਹੀ ਕਹਿਣ ਵਾਲੀ ਸੀ। Thank you.
ਸੋ ਤੁਹਾਨੂੰ ਸਿੰਗਿੰਗ ਤੋਂ ਫੈਮਿਲੀ ਵੱਲੋਂ ਕਿੰਨਾ ਕੁ ਸਪੋਰਟ ਰਿਹਾ?
ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ, ਮਤਲਬ ਪਾਪਾ ਜੀ ਸਪੋਰਟ ਕਰਦੇ ਸੀ, ਬਟ ਮੰਮਾ ਨੇ ਕਦੀ ਮਨਾ ਨਹੀਂ ਕੀਤਾ। ਬ੍ਰਦਰ ਨੇ ਵੀ ਮੈਨੂੰ ਸਪੋਰਟ ਹੀ ਕੀਤੀ ਹਮੇਸ਼ਾ। ਮੇਰੇ ਨਾਲ ਜਾਂਦਾ ਹੁੰਦਾ ਸੀਗਾ। ਅਸੀਂ ਜਿੱਦਾਂ ਜਾਗਰਣ ਤੇ, ਮਤਲਬ ਫਸਟ ਜਾਗਰਣ ਮੈਂ ਆਪਣੇ ਮਤਲਬ ਲਾਈਫ ਕਰੀਅਰ ਦਾ ਸ਼ੁਰੂ ਕੀਤਾ ਸੀਗਾ, ਮਤਲਬ ਲਗਾਇਆ ਸੀਗਾ ਵੌਇਸ ਆਫ punjab ਸੀਜ਼ਨ 5 ਦੇ ਆਡੀਸ਼ਨਸ ਤੋਂ ਬਾਅਦ ਹੀ ਸਾਰੇ ਕਹਿੰਦੇ ਨਹੀਂ ਤੂੰ ਗਾ ਸਕਦੀ ਆ, ਤੂੰ ਅੱਗੇ ਵਧ ਵਧ। ਮੈਂ ਡਰਦੀ ਸੀ, ਹਾਲਾਂਕਿ ਮੇਰੇ ਸਟੂਡੈਂਟਸ ਨੇ ਮੈਨੂੰ ਕਨਵਿੰਸ ਕੀਤਾ ਨਹੀਂ ਮੈਡਮ ਤੁਸੀਂ ਕਰੋ, ਔਰ ਮੇਰੇ ਸਟੂਡੈਂਟ ਨੇ ਮੈਨੂੰ ਕਿਹਾ ਸੀਗਾ ਕਿ ਤੁਸੀਂ ਜਾਣਾ ਹੈ ਜਾਗਰਣ ਤੇ। <laughs> ਤਾਂ ਮੈਂ ਉਸ ਤੋਂ ਬਾਅਦ ਵਿੱਚ ਸ਼ੁਰੂ ਹੋਈ। ਮੇਰੇ ਫਾਦਰ ਨੇ ਉਸ ਤੋਂ ਬਾਅਦ 'ਚ ਫਿਰ ਮੈਨੂੰ ਮਨਾ ਨਹੀਂ ਕੀਤਾ, ਜਦੋਂ ਉਹਨਾਂ ਨੇ ਦੇਖਿਆ ਕਿ ਫਸਟ ਟਾਈਮ ਵਿਦਆਊਟ ਸਪੋਰਟ ਇਹ ਸਟੇਜ ਤੇ ਗਾ ਰਹੀ ਹੈ, ਔਰ ਲੋਕਾਂ ਨੇ ਬਹੁਤ ਸਪੋਰਟ ਕੀਤਾ ਮੈਨੂੰ ਉਸ ਟਾਈਮ ਤੇ, ਲੋਕ ਤਾੜੀਆਂ ਮਾਰ ਰਹੇ ਸੀ ਉੱਪਰ ਬਾਹਾਂ ਖੜੀਆਂ ਕਰਕੇ। ਸੋ ਉਸ ਤੋਂ ਬਾਅਦ ਵਿੱਚ ਫਿਰ ਮੈਂ ਪਿੱਛੇ ਕਦੀ ਮੁੜ ਕੇ ਨਹੀਂ ਦੇਖਿਆ ਵੀ ਆਪਾਂ ਗਾਇਆ ਹੀ ਆ, ਤੇ ਪਾਪਾ ਨੇ ਵੀ ਨਹੀਂ ਕਦੀ ਫਿਰ ਮਨਾ ਕੀਤਾ।
ਜਦੋਂ ਤੁਸੀਂ ਵਿਆਹ ਕਰਾ ਲਿਆ, ਵਿਆਹ ਤੋਂ ਬਾਅਦ ਹਮਸਫਰ ਨੇ ਕਿੰਨਾ ਕੁ ਤੁਹਾਨੂੰ ਸਪੋਰਟ ਕੀਤਾ ਤੇ ਉਹਨਾਂ ਦੇ ਫਾਦਰ ਨੇ ਜਾਂ ਮਦਰ ਨੇ ਕਿੰਨਾ ਸਪੋਰਟ ਕੀਤਾ ਤੁਹਾਨੂੰ ਸਿੰਗਿੰਗ ਲਈ?
ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਸਪੋਰਟਿਵ ਰਹੇ ਆ ਲੈ ਕੇ, ਮੇਰੀ ਸਿੰਗਿੰਗ ਨੂੰ ਲੈ ਕੇ ਤਾਂ ਬਹੁਤ ਹੀ ਜ਼ਿਆਦਾ ਸਪੋਰਟਿਵ ਰਹੇ ਆ। ਉਹਨਾਂ ਨੇ ਸਗੋਂ ਮੈਨੂੰ ਇੱਥੇ ਤੱਕ ਵੀ ਕਿਹਾ ਕਿ ਵੀ ਤੁਹਾਡੀ ਸਿੰਗਿੰਗ is ਤੁਹਾਡਾ ਸਿਰਫ ਸੁਪਨਾ ਨਹੀਂ ਹੈਗਾ, ਇਹ ਮੇਰਾ ਵੀ ਸੁਪਨਾ ਆ। ਸੋ ਹਮੇਸ਼ਾ ਮੇਰੇ ਨਾਲ ਖੜ੍ਹੇ ਆ, ਮੇਰਾ ਸਾਰਾ ਕੰਮ ਉਹ ਮੈਨੇਜ ਕਰਦੇ ਆ। ਮੇਰੇ ਸ਼ੋਜ਼, ਮਤਲਬ ਕਿ ਕੋਈ ਵੀ ਸ਼ੋਅ ਸਾਨੂੰ ਆਉਂਦਾ ਹੈ, ਮੇਰੀ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਸਾਰੀਆਂ ਜਿਹੜੀਆਂ ਮੇਰੇ ਪੋਸਟ ਤੱਕ ਵੀ ਉਹੀ ਸ਼ੇਅਰ ਕਰਦੇ ਨੇ। ਸੋ ਜੇ ਉਹ ਹੈ ਤਾਂ ਮੇਰੀ ਸਿੰਗਿੰਗ ਅੱਗੇ ਤੋਂ ਅੱਗੇ ਹੋਰ ਗਰੋ ਕਰ ਰਹੀ ਆ।
ਸੋ ਤੁਸੀਂ ਸਿੰਗਿੰਗ ਤੋਂ ਇਲਾਵਾ ਹੋਰ ਕੀ ਕਰਦੇ ਨੇ?
ਮੈਂ ਆਇਲਸ ਟ੍ਰੇਨਰ ਆ ਬੇਸਿਕਲੀ ਤੇ ਆਪਣਾ ਇੰਸਟੀਟਿਊਟ ਆ। ਸੋ ਮੈਂ ਤੇ ਮੇਰੇ ਹਸਬੈਂਡ ਅਸੀਂ ਦੋਨੇ ਰਲ ਕੇ ਰਨ ਕਰਦੇ ਆ। ਉਹ ਸਾਰਾ ਮੈਨੇਜਮੈਂਟ ਦੇਖਦੇ ਹੈਗੇ, ਅਕਾਊਂਟ ਵਗੈਰਾ ਉਹ ਸਾਰਾ ਹੈਂਡਲ ਕਰਦੇ ਆ, ਤੇ ਬੱਚਿਆਂ ਨੂੰ ਟੀਚਿੰਗ ਪਰਸਨਲੀ ਮੈਂ ਪ੍ਰੋਵਾਈਡ ਕਰਦੀ ਹੈਗੀ ਹਾਂ।
ਜਿਵੇਂ ਤੁਸੀਂ ਕਲਾਸਾਂ ਲਗਾਉਂਦੇ ਹੋਣੇ ਬੱਚਿਆਂ ਨੂੰ, ਤਾਂ ਫਿਰ ਕਲਾਸ ਟਾਈਮ ਵੀ ਤੁਸੀਂ ਉਹਨਾਂ ਨੂੰ ਗਾਣਾ ਗੁਣਾ ਗਾ ਕੇ ਸਿਖਾ ਦਿੰਦੇ ਹੋਣੇ ਨਾ, ਕਿ ਜਾਂ ਉਹਨਾਂ ਨੂੰ ਟੀਚ ਕਰਦੇ ਹੋਣੇ, ਕਿ ਉਹਨਾਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਤੁਸੀਂ ਯਕਦਮ ਗਾਣਾ ਸ਼ੁਰੂ ਕਰ ਦਿੰਦੇ ਹੋ, ਇੱਦਾਂ ਕਦੀ ਹੋਇਆ ਤੁਹਾਡੇ ਨਾਲ?
ਨਹੀਂ, ਇੱਦਾਂ ਨਾ ਐਕਚੁਅਲੀ ਕੀ ਆ ਕਿ ਜਦੋਂ ਮਤਲਬ ਮੇਰਾ ਕੋਈ ਬਰਥਡੇ ਆ, ਮੇਰਾ ਬਰਥਡੇ ਆ ਜਾਂ ਮੇਰੇ ਹਸਬੈਂਡ ਦਾ ਬਰਥਡੇ ਆ, ਕਿਸੇ ਬੱਚੇ ਦਾ ਬਰਥਡੇ ਆ, ਤਾਂ ਬੇਸਿਕਲੀ ਬੱਚੇ ਪਾਰਟੀਕੂਲਰਲੀ ਮੇਰੇ ਕੋਲ ਆਉਂਦੇ, ਮੈਡਮ ਅੱਜ Song ਸੁਣਨਾ ਤੁਹਾਡੇ ਤੋਂ। ਫਿਰ ਉਦੋਂ ਨਹੀਂ ਮੈਂ ਰੋਕ ਸਕਦੀ ਆਪਣੇ ਆਪ ਨੂੰ ਔਰ ਮੈਂ ਫਿਰ ਗਾ ਹੀ ਦਿੰਦੀ ਹਾਂ। ਅਦਰਵਾਈਜ਼ ਤਾਂ ਮੈਂ ਕਲਾਸ 'ਚ ਤਾਂ ਕਦੀ ਨਹੀਂ, ਫਿਰ ਸਟ੍ਰਿਕਟ ਰਹਿਣਾ ਪੈਂਦਾ ਨਾ ਬੱਚਿਆਂ ਦੇ ਨਾਲ, ਇਸ ਕਰਕੇ ਫਿਰ ਉੱਥੇ ਥੋੜ੍ਹਾ ਕੰਟਰੋਲ ਕਰਦੀ, ਉਹ ਵੀ ਕਦੀ ਕਦੀ ਗਾ ਹੀ ਹੋ ਜਾਂਦਾ ਮੇਰੇ ਕੋਲ ਮੂੰਹ 'ਚ।
ਬੱਚਿਆਂ ਨਾਲ ਕਿਹੜਾ ਗਾਣਾ ਤੁਸੀਂ ਇੱਦਾਂ ਦਾ ਜਲਦੀ ਉੱਥੇ ਗਾ ਦਿੰਦੇ ਆ ਕਿ ਜਿਹੜੇ ਕਿ ਬੱਚੇ ਵੀ ਖੁਸ਼ ਹੁੰਦੇ ਤੇ ਤੁਹਾਡਾ ਦਿਲ ਵੀ ਉਹਨਾਂ ਨੂੰ ਸੁਣਾ ਕੇ ਖੁਸ਼ ਹੋ ਜਾਂਦਾ ਵਾ?
ਸਰ, ਇਹ ਤਾਂ ਮਤਲਬ ਜਿੱਦਾਂ ਕੋਈ ਵੀ ਨਿਊ Song ਆਇਆ ਹਨਾ, ਤੇ ਉਹ ਫਿਰ ਕਹਿੰਦੇ ਕਿ ਮੈਡਮ ਆ ਤੁਹਾਡੀ ਆਵਾਜ਼ 'ਚ ਬਹੁਤ ਸੋਹਣਾ ਲੱਗਣਾ ਆ। ਸੋ ਆ ਬੀਤੇ ਦਿਨ ਹੀ ਮੇਰੇ ਹਸਬੈਂਡ ਦਾ ਬਰਥਡੇ ਸੀਗਾ, ਸੋ ਉਦੋਂ ਵੀ ਉਹ ਸਾਰੇ ਕਹਿੰਦੇ ਸੀ ਗਾਣਾ ਸੁਣਾਓ, ਗਾਣਾ ਸੁਣਾਓ। ਤੋ ਉਦੋਂ ਵੀ ਫਿਰ ਬਸ ਇੱਦਾਂ ਹੀ ਕੋਈ ਨਾ ਕੋਈ ਮਤਲਬ ਜਿਹੜਾ ਉਹਨਾਂ ਨੂੰ ਪਸੰਦ ਆ ਉਹ ਗਾ ਦਿੰਦੀ ਆ, ਜਾਂ ਜਿਹੜਾ ਮੈਨੂੰ ਪਸੰਦ ਆ, ਮੈਂ ਸਿੱਖ ਰਹੀ ਹਾਂ ਤਾਂ ਫਿਰ ਮੈਂ ਉਹਨਾਂ ਨੂੰ ਸੁਣਾ ਦਿੰਦੀ ਹਾਂ ਇੱਦਾਂ।
ਸੋ ਹੁਣ ਇੱਕ ਗਾਣਾ ਹੀ ਸੁਣਾ ਦਿਓ ਆਪਣੇ ਹਸਬੈਂਡ ਲਈ ਨਾ, ਡੈਡੀਕੇਟ ਕਰ ਦਿਓ ਕੋਈ, ਜਾਂ ਆਪਣਾ ਫੇਵਰੇਟ ਜਾਂ ਉਹਨਾਂ ਦਾ ਕੋਈ ਫੇਵਰੇਟ।
ਓਕੇ, ਵੈਸੇ ਮੈਂ ਜਿਹੜਾ ਗਾਣਾ ਗਾਵਾਂ ਉਹਨਾਂ ਨੂੰ ਪਸੰਦ ਹੀ ਆਉਂਦਾ ਆ, ਤੋ ਇੱਕ ਗਾਣਾ ਮੈਂ ਜ਼ਰੂਰ ਸੁਣਾਉਂਗੀ ਜਿਹੜਾ ਮੈਂ ਬਹੁਤ ਨਾਰਮਲ ਗਾਉਂਦੀ ਆ ਉਹਨਾਂ ਦੇ ਲਈ ਵੀ। ਢੋਲਣਾ ਜ਼ਰਾ ਮੁਖੜੇ ਦੀ ਚਾਬੀ ਉਰਾਂ ਕਰ ਵੇ, ਉਰਾਂ ਕਰ ਵੇ, ਮੈਂ ਦਿਲ ਵਾਲਾ ਬੂਹਾ ਖੋਲਣਾ। ਢੋਲਣਾ ਜ਼ਰਾ ਮੁਖੜੇ ਦੀ ਚਾਬੀ ਉਰਾਂ ਕਰ ਵੇ, ਉਰਾਂ ਕਰ ਵੇ, ਮੈਂ ਦਿਲ ਵਾਲਾ ਬੂਹਾ ਖੋਲਣਾ। ਢੋਲਣਾ ਵੇ ਢੋਲਣਾ। Thank you.
ਤੁਸੀਂ ਜਦੋਂ ਗਾਣਾ ਸ਼ੁਰੂ ਕੀਤਾ ਸੀਗਾ, ਇਹਦੀਆਂ ਕੋਈ ਕਲਾਸਿਸ ਲਾਣੀਆਂ ਸ਼ੁਰੂ ਕੀਤੀਆਂ ਸੀ ਜਾਂ ਘਰੇ ਸਫਾਈ ਕਰਦੇ, ਰੋਟੀ ਬਣਾਉਂਦੇ ਵੀ ਗਾਣਾ ਸ਼ੁਰੂ ਕਰ ਦਿੰਦੇ ਹੋਣੇ? ਕੋਈ ਟਾਈਮਿੰਗ ਇਹਦੀ?
ਟਾਈਮਿੰਗ ਦੀ ਤਾਂ ਸਰ ਤੁਸੀਂ ਪੁੱਛੋ ਹੀ ਨਾ ਕੁਛ, ਮਤਲਬ ਰਾਤ ਦੇ 2 ਵਜੇ ਵੀ ਤੁਸੀਂ ਕਹਿ ਦੋਗੇ ਮੈਂ ਉਹ ਵੀ ਉੱਠ ਕੇ ਗਾ ਲੂੰਗੀ। ਇੰਨਾ ਜ਼ਿਆਦਾ ਕਰੇਜ਼ ਆ ਮੈਨੂੰ ਸਿੰਗਿੰਗ ਦਾ। ਤੇ ਕਲਾਸਿਸ ਮੈਂ ਕਦੀ ਮਤਲਬ ਪਾਰਟਿਕੂਲਰਲੀ ਨਹੀਂ ਲਾਈਆਂ, ਮਤਲਬ ਕਿ ਕੰਟੀਨਿਊ ਲਗਾ ਰਹੀ ਹੋਵਾਂ। ਮੈਂ ਸਿੱਖਿਆ ਹੋਇਆ, ਮਤਲਬ ਜਿੱਦਾਂ ਕਲਾਸਿਸ ਲਗਾਈ, ਇੰਡੀਅਨ ਆਈਡਲ ਅਕੈਡਮੀ 'ਚ ਸਿੱਖੀ ਹੋਈ ਆ, ਉਸ ਤੋਂ ਇਲਾਵਾ ਰੋਬਿਨ ਰਾਜ ਸਰ, ਉਹਨਾਂ ਤੋਂ ਮੈਂ ਕਲਾਸਿਸ ਲਈਆਂ ਹੋਈਆਂ ਆ, ਐਂਡ ਡਾਕਟਰ ਮਨੂ ਜੀ। ਸੋ ਇੱਦਾਂ ਮਤਲਬ ਬੇਸਿਕਲੀ 6 ਮਹੀਨੇ 2 ਮਹੀਨੇ ਇੱਦਾਂ ਕਰਕੇ ਕਲਾਸਿਸ ਲਈਆਂ, ਪਾਰਟਿਕੂਲਰ ਮੈਂ ਲਗਾਤਾਰ ਨਹੀਂ ਲੈ ਰਹੀ ਹੈਗੀ ਕਲਾਸਿਸ।
ਤੇ ਸਿੰਗਿੰਗ ਦੇ ਵਿੱਚ ਤੁਹਾਡਾ ਆਈਡਲ ਕੌਣ ਹੈਗਾ?
ਆਈਡਲ ਸਰ ਮਤਲਬ ਸਾਰੇ ਸਿੰਗਰ ਬਾ ਕਮਾਲ ਆ, ਬਟ ਫਿਰ ਵੀ ਜੇਕਰ ਮੈਂ ਪਾਰਟਿਕੂਲਰ ਚੂਜ਼ ਕਰਨਾ ਹੋਵੇ ਤਾਂ ਮੈਂ ਨਾ ਮਾਸਟਰ ਸਲੀਮ ਜੀ ਨੂੰ ਬਹੁਤ ਯੂਜ਼ੁਅਲ ਸੁਣ, ਮਤਲਬ ਮੈਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੀ ਹੈਗੀ। ਕੋਈ ਇੱਦਾਂ ਕੋਈ Song ਹੋਵੇ ਨਾ ਜਿੱਦਾਂ ਮਤਲਬ ਕਿ ਕੋਈ ਬੰਦਾ ਇੱਦਾਂ ਰੀਲ ਸਕਰੋਲ ਕਰਦਾ ਕਰਦਾ, ਬਟ ਜਿੱਥੇ ਮਾਸਟਰ ਸਲੀਮ ਜੀ ਆਉਂਦੇ ਫਿਰ ਉੱਥੇ ਮਤਲਬ ਮੈਨੂੰ ਸੁਣਨਾ ਜ਼ਰੂਰੀ ਹੋ ਜਾਂਦਾ ਆ।
ਸੋ ਕੋਈ ਅੱਜ ਮਾਸਟਰ ਸਲੀਮ ਦਾ ਫਿਰ ਕੋਈ ਗਾਣਾ ਹੀ ਸੁਣਾ ਦਿਓ।
ਓਕੇ, ਇੱਕ ਉਹਨਾਂ ਦਾ Song ਹੈਗਾ ਆ, ਇੱਕ ਤੇ ਪਿਆਰ ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ।
ਸੋ ਤੁਸੀਂ ਕਦੀ ਮਾਸਟਰ ਸਲੀਮ ਨੂੰ ਮਿਲੇ ਆ?
ਹਾਂਜੀ, ਬਹੁਤ ਵਾਰੀ ਮਿਲਿਆ and I personally feel like ਬੜਾ ਮੈਨੂੰ ਨਾ ਡਿਵਾਈਨ ਜੀ ਫੀਲਿੰਗ ਹੁੰਦੀ ਉਹਨਾਂ ਤੋਂ, ਉਹਨਾਂ ਨੂੰ ਮਿਲ ਕੇ। ਮਤਲਬ ਉਹਨਾਂ ਦੀ ਕਲਾ ਬਹੁਤ ਐਕਸਟਰੀਮ ਲੈਵਲ ਆ ਤੇ ਮੈਨੂੰ ਬਹੁਤ ਪਸੰਦ ਆ ਉਹ। ਮੈਂ ਉਹਨਾਂ ਨੂੰ ਮਿਲੀ ਹਾਂ, ਵੌਇਸ ਆਫ punjab 'ਚ ਕਾਫੀ ਵਾਰ ਮਿਲੀ ਹਾਂ ਔਰ ਸਟੇਜ ਸ਼ੋਅ ਕਰਦੇ ਵੀ। ਮਤਲਬ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਕਿ ਜਦੋਂ ਮੈਂ ਉਹਨਾਂ ਨੂੰ ਮਿਲਾਂ, ਉਹ ਮੈਨੂੰ ਕਦੇ ਇੱਦਾਂ ਨਹੀਂ ਕਹਿੰਦੇ ਕਿ ਕੌਣ ਆ। ਮਤਲਬ ਸਮਵੇਅਰ ਉਹਨਾਂ ਨੂੰ ਪਤਾ ਹੈ ਕਿ ਮੈਂ ਇਹਨੂੰ ਜਾਣਦਾ ਕੁੜੀ ਨੂੰ, ਇਹ punjab 'ਚ ਗਈ ਹੋਈ ਆ, ਐਂਡ ਸਮ ਟਾਈਮ ਤਾਂ ਉਹਨਾਂ ਨੂੰ ਮੇਰਾ ਨਾਮ ਵੀ ਯਾਦ ਹੁੰਦਾ ਹੈ। ਸੋ ਆਮ ਲੱਕੀ ਲਾਈਕ ਮੈਂ ਉਹਨਾਂ ਨੂੰ ਮਿਲੀ ਹੋਈ ਹਾਂ।
ਸੋ ਮੈਡਮ, ਤੁਹਾਡੇ ਨਾਲ ਕੋਈ ਆਇਆ ਇਸ ਟਾਈਮ ਹਸਬੈਂਡ ਜਾਂ ਕੋਈ ਫੈਮਿਲੀ ਚੋਂ?
ਐਜ਼ ਆਲਵੇਜ਼ ਮੇਰੇ ਹਸਬੈਂਡ ਕਦੇ ਇਕੱਲੇ ਨਹੀਂ ਛੱਡਦੇ ਮੈਨੂੰ, ਉਹ ਮੇਰੇ ਨਾਲ ਹੀ ਹੁੰਦੇ ਆ। ਸੋ ਹੁਣ ਵੀ ਉਹ ਇੰਟਰਵਿਊ ਦੇ ਲਈ ਆਏ ਆ ਕੈਮਰੇ ਦੀ ਬੈਕ ਸਾਈਡ ਤੇ।
ਤੁਸੀਂ ਬੁਲਾ ਲਓ ਉਹਨਾਂ ਨੂੰ, ਫਿਰ ਉਹਨਾਂ ਨੂੰ ਵੀ ਕੁਝ ਪੁੱਛ ਲੈਂਦੇ।
ਆ ਜਾਓ।
ਭਾਈ, ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ।
Thank you sir, thank you.
ਸੋ ਤੁਸੀਂ ਕਿੰਨਾ ਕੁ ਪ੍ਰਾਊਡ ਕਰਦੇ ਪਏ ਆ ਕਿ ਤੁਹਾਨੂੰ ਹਮਸਫਰ ਇੰਨਾ ਵਧੀਆ ਮਿਲਿਆ, ਇੱਕ ਉੱਪਰ ਉਹਨਾਂ ਦੀ ਆਵਾਜ਼ ਇੰਨੀ ਮਿਠਾਸ ਹੈਗੀ ਹੈ ਕਿ ਗਾਉਣ ਦਾ ਉਹਨਾਂ ਨੂੰ ਇੰਨਾ ਸ਼ੌਂਕ ਹੈਗਾ, ਕਿੰਨਾ ਕੁ ਪ੍ਰਾਊਡ ਕਰਦੇ?
ਬਹੁਤ ਪ੍ਰਾਊਡ ਕਰੀਦਾ ਵਾ, ਵਧੀਆ ਟੈਲੈਂਟ ਆ, ਹਮੇਸ਼ਾ ਸਾਥ ਦੇਈਦਾ ਇਹਨਾਂ ਦਾ, ਇਹ ਵੀ ਸਾਥ ਦਿੰਦੇ ਆ ਸਾਡਾ।
ਕਿੰਨਾ ਕੁ ਸਪੋਰਟ ਕਰਦੇ ਉਹਨਾਂ ਨੂੰ? ਕਦੀ ਤੁਹਾਨੂੰ ਇਹ ਤਾਂ ਨਹੀਂ ਹੋਇਆ ਕਿ ਉਹਨਾਂ ਨੂੰ ਤੁਸੀਂ ਡਾਂਟਿਆ ਹੋਵੇ, ਕੋਈ ਗੱਲੋਂ ਮਨਾ ਕੀਤਾ ਹੋਵੇ ਕਿ ਉਹਨਾਂ ਨੇ ਨਾ ਕੀਤੀ ਹੋਵੇ?
ਨਹੀਂ ਨਹੀਂ, ਇੱਦਾਂ ਦੀ ਤਾਂ ਕਦੀ ਗੱਲ ਨਹੀਂ ਹੋਈ। ਸਪੋਰਟ ਤਾਂ ਤੁਹਾਨੂੰ ਉਹਨਾਂ ਨੇ ਦੱਸ ਹੀ ਦਿੱਤਾ ਹੋਣਾ ਵਾ। ਡਾਂਟਣ ਡੁੰਟਣ ਵਾਲੀ ਗੱਲ ਇੱਦਾਂ ਦੀ ਕਦੀ ਹੋਈ ਨਹੀਂ ਸਾਡੇ ਕਿ ਇੱਕ ਦੂਜੇ ਨੂੰ ਡਾਂਟਣ ਦੀ ਲੋੜ ਪਵੇ। ਉੱਦਾਂ ਹੀ ਸ਼ੁਰੂ ਤੋਂ ਮਤਲਬ 8-9 ਸਾਲ ਹੋ ਗਏ ਸਾਨੂੰ ਜਾਣਦਿਆਂ ਨੂੰ, ਜ਼ਿਆਦਾ ਹੀ ਹੋ ਗਏ ਆ ਵੈਸੇ। ਅਤੇ ਸਮਝਣ ਹੋਣਾ ਇੱਕ ਦੂਜੇ ਨੂੰ ਸਮਝਣ ਦੀ ਮਤਲਬ ਕਿ ਹੈਗੀ ਆ ਕਿ ਹਾਂ ਵੀ ਜਿੱਥੇ ਪਤਾ ਲੱਗਦਾ ਵਾ ਕਿ ਨਹੀਂ ਉਹਨੂੰ ਇਸ ਗੱਲ ਦਾ ਗੁੱਸਾ ਵਾ, ਆਪਾਂ ਨਹੀਂ ਉਸ ਗੱਲ ਕਰੀ, ਜਿੱਥੇ ਉਹਨੂੰ ਪਤਾ ਲੱਗਦਾ ਕਿ ਇਹਨੂੰ ਇਸ ਗੱਲ ਦਾ ਗੁੱਸਾ, ਉਹ ਨਹੀਂ ਅੱਗੇ ਵੱਧਦੀ।
ਤੁਹਾਡੇ ਵਿਆਹ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਵਿਆਹ ਨੂੰ ਲੈ ਕੇ ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ?
ਨਹੀਂ ਨਹੀਂ, ਵਿਆਹ ਨੂੰ ਲੈ ਕੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਸਾਡੇ, ਕਿਉਂਕਿ ਰਿਲੇਸ਼ਨ ਨੂੰ ਸਾਡੇ ਨੂੰ ਹੋ ਗਿਆ 8-9 ਸਾਲ ਅਤੇ ਘਰਦਿਆਂ ਨੂੰ ਪਤਾ ਹੀ ਸੀਗਾ ਇਹਨਾਂ ਨੇ ਮੈਰਿਜ ਕਰਾਉਣੀ ਹੈ, ਘਰ ਦੇ ਨਾਲ ਹੀ ਖੜ੍ਹੇ ਸੀ ਹਮੇਸ਼ਾ ਸਾਡੇ, ਇੱਦਾਂ ਦੀ ਕਦੀ ਪ੍ਰੋਬਲਮ ਹੀ ਨਹੀਂ ਆਈ ਸਾਨੂੰ।
ਸੋ ਤੁਸੀਂ ਵੀ ਨਹੀਂ ਕਦੀ ਉਹਨਾਂ ਨੂੰ ਇੱਦਾਂ ਡਾਂਟਣ ਦੀ ਕੋਸ਼ਿਸ਼ ਕੀਤੀ ਕਿ ਜੇ ਡਾਂਟ ਦੇਵਾਂ ਉਹ ਕੰਮ ਨਹੀਂ ਕਰਨਾ ਇੱਦਾਂ?
ਨਾਰਮਲ ਫਾਈਟ ਤਾਂ ਸਾਡੀ ਚੱਲਦੀ ਆ, ਮਤਲਬ ਅਸੀਂ ਡੋਮੀਨੇਟ ਨਹੀਂ ਇੱਕ ਦੂਸਰੇ ਨੂੰ ਕਰਦੇ, ਅਸੀਂ ਇਕੁਅਲ ਚੱਲਦੇ ਆ। ਜੇ ਸਾਡੇ 'ਚ ਕੋਈ ਅਣਬਣ ਹੋ ਵੀ ਜਾਵੇ ਤਾਂ ਅਸੀਂ ਲੜ ਵੀ ਪਈਦਾ ਹੈ, ਬਟ ਇਦਾਂ ਨਹੀਂ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਹੀ ਗੁੱਸੇ ਹੋ ਗਏ ਆ। ਮਤਲਬ ਠੀਕ ਆ, ਸਾਡਾ ਦੋਨਾਂ ਦਾ ਬੌਂਡਿੰਗ ਵਧੀਆ ਆ। ਮਤਲਬ ਵੈਸੇ ਅਸੀਂ ਦੋਨੇ ਆਪੋਜ਼ਿਟ ਆ। ਜੋ ਚੀਜ਼ ਮੈਨੂੰ ਪਸੰਦ ਹੋ ਇਹਨਾਂ ਨੂੰ ਜਰਾ ਨਹੀਂ ਸਮ ਟਾਈਮ ਪਸੰਦ ਹੁੰਦੀ, ਜੋ ਇਹਨਾਂ ਨੂੰ ਪਸੰਦ ਹੋ ਉਹ ਮੈਨੂੰ ਨਹੀਂ ਪਸੰਦ ਹੁੰਦੀ, ਬਟ ਫੇਰ ਵੀ I don't know how like ਅਸੀਂ ਮਤਲਬ ਅੰਡਰਸਟੈਂਡ ਕਰ ਜੀਦਾ ਹੈ।
ਅੰਡਰਸਟੈਂਡ ਕਰ ਜਾਈਦਾ ਇੱਕ ਦੂਜੇ ਨੂੰ,
ਮਤਲਬ ਜਿੱਥੇ ਪਿਆਰ ਹੋਵੇ ਉੱਥੇ ਇਹ ਚੀਜ਼ਾਂ ਫਿਰ ਹੋ ਹੀ ਜਾਂਦੀਆਂ।
ਉੱਥੇ ਫਿਰ ਕਿਤੇ ਨਾ ਕਿਤੇ ਆ ਕੇ ਤਾਂ ਲੜਾਈ ਹੋ ਹੀ ਜਾਂਦੀ ਹੋਣੀ, ਜੋ ਉਹਨਾਂ ਨੂੰ ਪਸੰਦ ਤੁਹਾਨੂੰ ਨਹੀਂ, ਫਿਰ ਉਹ ਉਸ ਚੀਜ਼ ਨੂੰ ਕਿੱਦਾਂ ਹੈਂਡਲ ਕਰਦੇ ਹੋਣੇ ਤੁਸੀਂ?
ਬਹੁਤ ਨਾਰਮਲ ਆ, ਸਾਡੀ ਬਹਿਸ ਵੀ ਹੁੰਦੀ ਆ, ਬਟ ਫਿਰ ਹਾਰ ਜਾਂਦੇ ਆ, ਮਤਲਬ ਸਮਝ ਆ।
ਜ਼ਿਆਦਾ ਚਿਰ ਨਹੀਂ ਬਹਿਸ ਚੱਲਦੀ ਜ਼ਿਆਦਾ।
ਭਾਈ, ਕਿੱਦਾਂ ਦਾ ਲੱਗਦਾ ਫਿਰ ਤੁਹਾਨੂੰ ਇਹਨਾਂ ਦੀ ਬਹਿਸ ਤੋਂ ਹਾਰਨ ਦਾ?
ਉਹ ਤਾਂ ਦੱਸਣ ਦੀ ਲੋੜ ਹੀ ਨਹੀਂ, ਸਾਰਿਆਂ ਨੂੰ ਪਤਾ ਹੀ ਹੋਣਾ ਭਾਜੀ।
ਵੈਸੇ ਤਾਂ ਅੱਜ ਤੱਕ ਕੋਈ ਜਿੱਤਿਆ ਨਹੀਂ ਜਨਾਨੀ ਤੋਂ ਨਾ, ਤੇ ਤੁਸੀਂ ਵੀ ਨਹੀਂ ਸ਼ਾਇਦ ਕੋਈ ਜਿੱਤ ਪਾਉਂਗੇ ਨਾ।
ਇਹ ਤਾਂ ਹੈ ਬਿਲਕੁਲ ਭਾਈ, ਜਿੱਤ ਹੀ ਨਹੀਂ ਸਕਦੇ। ਜਿੱਥੋਂ ਜਿੱਤ ਨਹੀਂ ਸਕਦੇ ਉੱਥੇ ਲੜਨ ਦਾ ਕੋਈ ਫਾਇਦਾ ਨਹੀਂ।
ਸੋ ਤੁਸੀਂ ਇਹਨਾਂ ਨੂੰ ਕੋਈ ਆਪਣਾ Song dedicate ਕਰ ਸਕਦੇ?
ਡੈਫੀਨੇਟਲੀ। ਮੈਂ ਅੱਜ ਹੀ ਸਵੇਰੇ ਇੱਕ Song ਗਾਉਂਦੀ ਸੀ, ਮੈਂ ਉਹ ਸੁਣਾਉਂਦੀ ਹਾਂ ਤੁਹਾਨੂੰ। ਵੇ ਢੋਲਾ ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਜਲੀ ਤੇ ਲੱਗੇ ਹੋਈ ਹੀਰ ਰਾਂਝਣਾ। ਵੇ ਢੋਲਾ ਫੜ ਵੰਜਲੀ ਬਦਲ, ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਅੱਖਾਂ ਤੈਨੂੰ ਵੇਖੀਆਂ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ, ਕਿ ਵਸੇ ਮਨ ਵਿੱਚ ਤੇਰੀ ਤਸਵੀਰ ਰਾਂਝਣਾ, ਤੇਰੀ ਵੰਝਲੀ ਤੇ ਹੋਈ ਹੀਰ ਰਾਂਝਣਾ, ਕਿ ਢੋਲਾ ਫੜ ਵੰਝਲੀ ਬਦਲ ਹੈ।
ਸੋ ਲਾਸਟ ਵਿੱਚ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਤੁਹਾਡੀ ਬਦੌਲਤ ਹੀ, ਆਡੀਅੰਸ ਦੀ ਬਦੌਲਤ ਹੀ ਅੱਜ ਤੁਸੀਂ ਆਏ ਆ ਸਾਡੇ ਕੋਲ। ਸੋ ਜੇ ਆਡੀਅੰਸ ਨਾ ਹੋਵੇ ਤਾਂ ਅਸੀਂ ਕੁਛ ਨਹੀਂ ਹੈਗੇ। ਸੋ ਮੈਨੂੰ ਇੱਥੇ ਤੱਕ ਲੈ ਕੇ ਆਉਣ ਵਾਲੀ ਵੀ ਆਡੀਅੰਸ ਆ ਤੇ ਅੱਗੇ ਅਰਸ਼ਾਂ ਤੇ ਲੈ ਕੇ ਜਾਣ ਵਾਲੀ ਵੀ ਆਡੀਅੰਸ ਆ। ਸੋ ਮੈਂ ਇਹੀ ਕਹਿਣਾ ਚਾਹੂੰਗੀ, ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ, ਮੇਰੀਆਂ ਰੀਲਸ ਨੂੰ ਲਾਈਕ ਕਰਦੇ ਰਹੋ, ਸੋਸ਼ਲ ਮੀਡੀਆ ਨੂੰ ਸਪੋਰਟ ਕਰਦੇ ਰਹੋ। So thank you so much and ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਆਹ ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। Thank you. ਯਾ ਸਾਡਾ ਚੈਨਲ ਮੇਰਾ YouTube ਤੇ ilahisohal channel ਆ ਮੇਰਾ, ਤੁਸੀਂ ਸਰਚ ਕਰੋਗੇ ਈਜ਼ੀਲੀ ਆ ਜਾਊਗਾ। ਐਂਡ ilahisohal ਹੀ ਤੁਸੀਂ ਸਰਚ ਕਰ ਲਓ ਇੰਸਟਾਗ੍ਰਾਮ ਤੇ, ਜਿੱਥੇ ਵੀ ਕਰ ਲਓ, ਮੇਰੀ ਆਈਡੀ ਆਣੀ ਉੱਤੇ, because ਮੇਰਾ ਨਾਮ ਬਹੁਤ ਪਾਰਟਿਕੂਲਰ ਆ, ਕਿਸੇ ਦਾ ਨਾਮ ਨਹੀਂ ਹੈਗਾ ilahisohal, ਕਿਸੇ ਦਾ ਨਹੀਂ ਨਾਮ ਹੈਗਾ। ਸੋ ਜਦੋਂ ਵੀ ਕੋਈ ਟਾਈਪ ਕਰਦਾ ਹੈ ਤਾਂ ਆ ਜਾਂਦਾ ਉੱਤੇ। <laughs> Thank you.
ਸੋ ਇਹ ਉਹ ਲੇਡੀਜ਼ ਨੇ ਜੀ ਜੋ ਕਿ ਬੜੀ ਮਿੱਠੀ ਆਵਾਜ਼ ਦੇ ਨਾਲ ਆਪਣਾ ਆਡੀਅੰਸ ਦਾ ਦਿਲ ਜਿੱਤਿਆ ਨੇ। ਸੋ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਧੰਨਵਾਦ।